ਛੱਪੜ ਦਾ ਜੀ ਮਸਲਾ ਇਹ ਜੀ ਕਿ ਵੇਖੋ, ਜਿਹੜੇ ਮੌਜੂਦਾ ਸਰਪੰਚ ਨੇ ਸਰਦਾਰ ਗੁਰਭੇਜ ਸਿੰਘ ਜੀ, ਇਹਨਾਂ ਨੇ ਪਹਿਲੇ ਸਾਡੇ ਗਲੀ ਮਹੱਲੇ ਨੂੰ ਕਿਹਾ ਗਿਆ ਕਿ ਅਸੀਂ ਛੱਪੜ ਦੀ ਖਿਆਈ ਕਰਨੀ ਪਾਣੀ ਕੱਢਣ ਦਾ, ਇਹ ਬਹੁਤ ਪਾਣੀ ਸੜਕ ਤੇ ਆ ਜਾਂਦਾ ਤੇ ਬੜੀ ਦਿੱਕਤ ਆਉਂਦੀ ਬੱਚਿਆਂ ਨੂੰ ਸਕੂਲ ਆਉਣ ਜਾਣ ਵਾਸਤੇ ਰਸਤੇ ਤੇ।
ਹੂੰ ਹੂੰ ਹੂੰ
ਤੇ ਚਲੋ ਅਸੀਂ ਇਹ ਸੋਚ ਰਹੇ ਹਾਂ ਕਿ ਚਲੋ ਨਵੀਂ ਪੰਚਾਇਤ ਮੈਂ- ਆਏ ਸਰਪੰਚ ਸਾਹਿਬ ਤੇ ਪਿੰਡ ਦਾ ਕੋਈ ਭਲਾ ਕਰ ਰਹੇ ਨੇ, ਪਰ ਜਦੋਂ ਸਾਹਮਣੇ ਤੁਸੀਂ ਵੇਖੋ ਪਿੱਛੇ ਜੇਸੀਬੀ ਛੱਪੜ ਖਾਲਿਆ ਗਿਆ ਸਰਕਾਰੀ ਪੈਸੇ ਦਾ ਇਸਤੇਮਾਲ ਕਰਕੇ, ਤੇ ਲਾਸਟ ਜਿਹੜੇ ਮੌਜੂਦਾ ਮੈਂਬਰ ਪੰਚਾਇਤ ਉਹਨਾਂ ਨੂੰ ਥਾਂ ਮਿੱਟੀ ਪਾਈ ਜਾਂਦੇ, ਵਲੀ ਜਾਂਦੇ ਨੇ।
ਹੂੰ ਹੂੰ ਹੂੰ
ਤੇ ਸਾਡੀ ਸਰਕਾਰ ਅੱਗੇ ਹੀ ਦਰਖਾਸਤ ਹੈ ਕਿ ਇੱਕ ਤਾਂ ਸਰਕਾਰੀ ਪੈਸੇ ਦਾ ਗਲਤ ਇਸਤੇਮਾਲ ਕੀਤਾ ਗਿਆ ਸਰਪੰਚ ਸਾਹਿਬ ਉਹਨਾਂ ਵੱਲੋਂ, ਕਿਉਂਕਿ ਇਸ ਤੋਂ ਪਹਿਲੇ ਜੇ ਇਹਨਾਂ ਦੇ ਥਾਂ ਸੀ ਜਿਹੜੇ ਵਲ ਰਹੇ ਨੇ, ਤੇ ਉਸ ਤੋਂ ਪਹਿਲੇ ਇਹਨਾਂ ਨੇ ਕਿਉਂ ਨਹੀਂ ਵਲਿਆ?
ਹੂੰ
ਜੇ ਇਹਨਾਂ ਦਾ ਥਾਂ ਹੈ ਤਾਂ ਆਪਣਾ ਪਾਣੀ ਉਦੋਂ ਛੱਪੜ ਚੋਂ ਕੱਢਦੇ, ਮਿੱਟੀ ਪਾਉਂਦੇ, ਉਦੋਂ ਤੇ ਇਹਨਾਂ ਵਲਿਆ ਨਹੀਂ। ਪਰ ਜਦੋਂ ਹੁਣ ਸਰਪੰਚ ਸਾਹਿਬ ਨੇ ਸਰਕਾਰੀ ਪੈਸੇ ਤੇ ਸਾਰਾ ਖਿਆਈ ਕਰਵਾਤੀ, ਛੱਪੜ ਚੋਂ ਪਾਣੀ ਕਢਾਤਾ, ਮਹੀਨਾ ਇੱਕ ਲਾ ਕੇ ਸਾਰਾ ਕੁਝ ਹੋ ਗਿਆ, ਤੇ ਅੱਜ ਇਹ ਆਪਣੇ ਟਰਾਲੀ ਟਰੈਕਟਰ ਲੈ ਕੇ ਇੱਥੇ ਮਿੱਟੀਆਂ ਪਾਉਣ ਆ ਗਏ ਨੇ। ਤੇ ਨਾਲੇ ਅਸਲ 'ਚ ਓਰੀਜਨਲ ਚ ਇਹਨਾਂ ਦਾ ਥਾਂ ਹੀ ਨਹੀਂ ਹੈ, ਥਾਂ ਹੀ ਆ ਬਾਬਾ ਜੀ ਹੁਣਾਂ ਦਾ ਨੇ, ਇਹ ਵੀ ਮੌਜੂਦਾ ਨੇ ਇੱਥੇ।
ਨਹੀਂ, ਇਹਨਾਂ ਬਾਬਾ ਜੀ ਦਾ ਵੀ ਆਪਣਾ ਕਿ ਸਾਰਾ ਪੰਚਾਇਤੀ ਹੈ ਜੀ ਇਹ?
ਨਹੀਂ ਨਹੀਂ ਜੀ, ਬਾਬਾ ਜੀ ਹੁਣਾਂ ਦੇ ਵੱਡ ਵਡੇਰਿਆਂ ਨੇ ਬਾਬਾ ਜੀ ਦੇ ਵੱਡ ਵਡੇਰਿਆਂ ਨੇ ਗਰੀਬਾਂ ਦੇ ਪਾਣੀ ਵਾਸਤੇ ਛੱਡਿਆ ਸੀ ਕਿ
ਕੱਟਿਆ ਥਾਂ ਸਾਡਾ ਇਹ।
ਹੂੰ
ਇਹ ਗਰੀਬ ਲੋਕ ਨੇ ਇੱਥੇ, ਸੱਤਰ ਘਰ ਨੇ ਸਾਡੇ ਮਜਬੀ ਸਿੰਘਾਂ ਦੇ, ਗਰੀਬ ਨੇ, ਕਿ ਚਲੋ ਇਹਨਾਂ ਨੇ ਸੱਠ ਮਰਲੇ ਇਹਨਾਂ ਨੇ ਥਾਂ ਛੱਡਿਆ ਕਿ ਚਲੋ ਆਪਾਂ ਇੱਥੇ ਇਹਨਾਂ ਦਾ ਪਾਣੀ ਪੈਂਦਾ ਰਹੂਗਾ।
ਹੂੰ ਹੂੰ
ਤੇ ਅਸਲ 'ਚ ਥਾਂ ਵੇਖਿਆ ਜਾਵੇ ਤੇ ਬਾਬਾ ਜੀ ਹੁਣਾਂ ਦਾ ਹੈ, ਮਾਲਕ ਕੋਈ ਹੋਰ ਹੈ ਤੇ ਕਬਜ਼ਾ ਕੋਈ ਹੋਰ ਕਰਨ ਦਿਆ।
ਹੂੰ ਹੂੰ
ਤੇ ਇਹ ਕਰਕੇ ਸਾਡੀ ਸਰਕਾਰ ਅੱਗੇ ਹੀ ਦਰਖਾਸਤ ਹੈ ਕਿ ਇਸ ਗਲਤ ਕੰਮ ਨੂੰ ਰੋਕਿਆ ਜਾਵੇ ਤੇ ਜਿਹੜਾ ਗਲਤ ਪੈਸੇ ਦਾ ਇਸਤੇਮਾਲ ਹੋਇਆ ਉਹਦਾ ਹਿਸਾਬ ਕਿਤਾਬ ਲਿਆ ਜਾਵੇ।
ਜਿਹੜਾ ਤੇ ਕੀ ਨਾਂ ਤੁਹਾਡਾ ਜੀ?
ਇਹ ਜੀ ਪਿੰਡ ਬੱਚੀਵਿੰਡ ਆ ਜੀ।
ਹੂੰ
ਪਿੰਡ ਬੱਚੀਵਿੰਡ ਦੇ ਵਿੱਚ ਛੱਪੜ ਆ ਜੀ ਬਹੁਤ ਪੁਰਾਣਾ, ਉੱਨੀ ਸੌ ਸਤਾਸੀ ਦੇ ਇੱਥੇ ਪੈਸੇ ਲੱਗੇ ਆ। ਤੁਸੀਂ ਵੇਖ ਹੀ ਰਹੇ ਜੋ ਸਾਰਾ ਆਲ ਦੁਆਲਾ ਇਹਦਾ ਪੱਕਾ ਵੀ ਕੀਤਾ ਗਿਆ ਵਾ।
ਹੂੰ
ਇਹ ਹੁਣ ਆ ਕੇ ਜੀ ਇੱਥੇ ਇਹਨੂੰ ਪੂਰਨ ਪਹਿਲੋਂ ਵੀ ਅਸੀਂ ਦਰਖਾਸਤਾਂ ਦੇ ਚੁੱਕੇ ਏਡੀਸੀ ਸਾਹਿਬ ਨੂੰ, ਬੀਡੀਓ ਸਾਹਿਬ ਨੂੰ ਵੀ ਅਸੀਂ ਬੇਨਤੀ ਕੀਤੀ ਕਿ ਸਾਨੂੰ ਸ਼ੱਕ ਹੈ ਵਲਣ ਦਾ, ਤੇ ਅੱਜ ਉਹ ਕੁਝ ਹੋਇਆ।
ਹੂੰ
ਅੱਜ ਇੱਥੇ ਆ ਕੇ ਟਰਾਲੀਆਂ ਮਿੱਟੀ ਦੀਆਂ ਪਾਉਣ ਲੱਗ ਪਏ। ਇਹ ਇੱਕ ਤੇ ਹੈਗਾ ਵਾ ਤੇਜਵੀਰ ਸਿੰਘ, ਇਹਦਾ ਮੈਂਬਰ ਪੰਚਾਇਤ ਆ ਮੌਜੂਦਾ, ਤੇ ਨਾਲ ਉਹਨਾਂ ਦੇ ਸਾਹਿਬ ਸਿੰਘ,
ਮੌਜੂਦਾ ਮੌਜੂਦਾ। ਹੂੰ
ਇਹ ਇੱਕ ਮੰਗਤਾ ਸਿੰਘ, ਉਹਨਾਂ ਦਾ ਬੇਟਾ ਮੁੰਡਾ ਨਾਲ ਜਿਹੜਾ ਹਰਜਿੰਦਰ ਸਿੰਘ।
ਇਹ ਜਿਸ ਤਰ੍ਹਾਂ ਕਿ ਆਪ ਸਰਕਾਰ ਤੇ ਕਬਜ਼ੇ ਛ- ਛਡਾਉਂਦੀ ਆਈ ਆ, ਤੇ ਹੁਣ ਜਿਵੇਂ ਵੇਖਣ ਡਿਆ ਵੀ ਕਬਜ਼ਾ ਹੋਣ ਡਿਆ ਛੱਪੜਾਂ ਤੇ, ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਜਿਵੇਂ ਸਰਕਾਰ ਦੇ ਵਿੱਚ ਰਹੇ ਜੇ ਪਹਿਲੋਂ ਜਾਂ ਹੁਣ ਵੀ ਹੋਗੇ?
ਇਹ ਅਸੀਂ ਸਰਕਾਰ ਦੇ ਅਸੀਂ ਉਹਨਾਂ ਦੀ ਨੌਲੇਜ ਦੇ ਵਿੱਚ ਵੀ ਪਹਿਲੋਂ ਲਿਆ ਚੁੱਕੇ ਆ ਜੀ।
ਹੂੰ
ਅਸੀਂ ਆਪਣਾ ਜਿਹੜਾ ਸਾਡੇ ਹਲਕਾ ਇੰਚਾਰਜ ਆ ਉਹਨਾਂ ਦੀ ਨੌਲੇਜ 'ਚ ਵੀ ਲਿਆਂਦਾ, ਉਹਨਾਂ ਨੂੰ ਮੈਂ ਫੋਨ ਕੀਤਾ, ਇਸ ਤੋਂ ਪਹਿਲੋਂ ਵੀ ਉਹਨਾਂ ਨੂੰ ਦੱਸ ਚੁੱਕੇ ਆ ਜੀ ਇਹ ਸਾਨੂੰ ਸ਼ੱਕ ਇਹ ਵਲਿਆ ਜਾਣਾ ਵਾ। ਤੇ ਜੇ ਇਹ ਛੱਪੜ ਵਲਿਆ ਜਾਂਦਾ ਵਾ ਤੇ ਜਿੰਨੀ ਆ ਗਰੀਬ ਲੋਕ ਆ, ਜਿੰਨੇ ਤੁਸੀਂ ਵੇਖਣ ਡਏ ਜੋ ਸਾਰੇ ਹੀ, ਇਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਅੱਧੇ ਪਿੰਡ ਤੋਂ ਨਾਲ ਜ਼ਿਆਦਾ ਇਹਦੇ ਵਿੱਚ ਪਾਣੀ ਪੈਣ ਦਿਆ ਵਾ। ਤੇ ਅਸੀਂ ਹੁਣ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਸਿਵਲ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੀ ਇਹਨੂੰ ਰੋਕਿਆ ਜਾਣਾ ਚਾਹੀਦਾ ਵਾ, ਕਿਉਂਕਿ ਜੇ ਛੱਪੜ ਪੂਰਿਆ ਜਾਂਦਾ ਤਾਂ ਪਿੰਡ ਜਿਹੜਾ ਡੇਢ ਡੇਢ ਦੋ ਦੋ ਫੁੱਟ ਪਿੰਡ ਤੋਂ ਪਾਣੀ ਨਹੀਂ ਉਤਰਨਾ, ਸਾਡੇ ਤੋਂ ਸੜਕਾਂ 'ਤੇ ਪਾਣੀ ਆ ਜਾਏਗਾ।
ਠੀਕ ਹੈ।
ਆਪਣਾ ਨਾਮ ਤੇਜਵੀਰ ਸਿੰਘ, ਪਿੰਡ ਬੱਚੀਵਿੰਡ, ਆਪਾਂ ਪਿੰਡ ਦੇ ਮੌਜੂਦਾ ਮੈਂਬਰ ਹਾਂ।
ਭਾਈ, ਜਿਵੇਂ ਤੁਹਾਡੇ ਤੇ ਦੋਸ਼ ਲੱਗ ਰਹੇ ਵੀ ਤੁਸੀਂ ਅਹ, ਸਰਕਾਰੀ ਅਹ, ਛੱਪੜ ਦੇ ਵਿੱਚ ਮਿੱਟੀ ਪਾ ਕੇ ਪੂਰਨ ਡਏ ਜੇ ਜੀ, ਉਹ ਕੀ ਮਸਲਾ ਜਿਹੜਾ ਹੈ?
ਭਾਜੀ, ਉਹ ਸਾਰਾ ਕੁਝ ਗਲਤ ਹੈ। ਉਹ ਸਾਡਾ ਆਪਣਾ ਜੱਦੀ ਪੁਰਸ਼ੀ, ਆਪਣੇ ਪਾਪਾ ਹੋਣਾ ਨਾਲ, ਡੈਡੀ ਹੋਣਾ ਨਾਲ, ਤਾਏ ਹੋਣਾ ਨਾਲ ਸਾਰਾ ਚ- ਮਤਲਬ ਕਿ ਸਾਡਾ ਮਾਲਕੀ ਥਾਂ ਆ ਜੀ। ਉਹ ਜੋ ਵੀ ਸਾਡੇ ਕੋਲ ਕਾਗਜ਼ੀ ਪੱਤਰ ਵਾਈ ਸਾਰੀ ਮਤਲਬ ਕਿ ਓਕੇ ਆ, ਆਪਣੇ ਨੰਬਰੀ ਥਾਂ ਆ, ਮਾਲਕੀ ਥਾਂ ਜੋ ਅਸੀਂ ਆਪਣੇ ਥਾਂ ਤੇ ਦੂਜਾ ਮਰਾ ਉਹ ਡੈਮ ਮਿੱਟੀ ਪਾਉਣ।
ਉਹਨਾਂ ਨੇ ਕਿਹਾ ਵੀ ਜਿਵੇਂ ਉੱਨੀ ਸੌ ਸਤਾਸੀ ਤੋਂ ਲੈ ਕੇ ਤੇ ਇਹਦੀ ਚਾਰ ਦੀਵਾਰੀ ਹੋਈ ਸੀ ਤੇ ਉਦੋਂ ਦਾ ਕੋਈ ਨਹੀਂ ਆਇਆ, ਤੇ ਹੁਣ ਜਿਵੇਂ ਆ ਕੇ ਤੇ ਸਰਪੰਚ ਵੀ ਕਿਹਾ ਤੇ ਬੋਲਣ ਡਏ।
ਭਾਜੀ, ਉਹ ਹਰ ਵਾਰੀ ਸਰਪੰਚ ਜਦੋਂ ਵੀ ਕੋਈ ਖਲਾਈ ਕਰਦੇ ਨੇ ਜਾਂ ਕੋਈ ਪਟਾਈ ਕਰਦੇ ਨੇ, ਹਰ ਵਾਰੀ ਸਰਪੰਚਾਂ ਨੂੰ ਵਾਰਿੰਗ ਦਿੱਤੀ ਜਾਂਦੀ ਹੈ ਕਿ ਇਹ ਸਾਡਾ ਥਾਂ ਜੋ, ਜਿੱਥੇ ਤੁਹਾਡਾ ਛੱਪੜ ਤੁਸੀਂ ਉੱਥੇ ਆਪਣੀ ਪਟਾਈ ਕਰਿਓ, ਜਿੱਥੇ ਤੁਹਾਡਾ ਮਾਲਕੀ ਥਾਂ ਆ, ਸਾਡੇ ਮਾਲ ਆਪਣੇ ਸਾਡੇ ਥਾਂ 'ਚ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਨਾ ਕਰਿਓ। ਤੇ ਜਿਹੜੀ ਉਹ ਚਾਰ ਦੀਵਾਰੀ ਆ, ਚਾਰ ਦੀਵਾਰੀ ਦੀ ਉਹ ਉਹ ਛੜਕਦੀ ਆ, ਛੜਕਦੀ ਇਹ ਕਰਕੇ ਉਹਨਾਂ ਕੰਧਾਂ ਵਧੇ ਕੋਈ ਵਿੱਚ ਡਿੱਗੇ ਨਾ।
ਬੰਦਾ ਮਰ
ਸ਼ੀਰਾ ਮਰ ਗਿਆ ਹੈਗੀ।
ਉਹ ਸੜਕ ਤੇ ਅੱਗੇ ਬੰਦੇ ਜਿਹੜੇ ਲਾਗੋਂ ਇੱਕ ਜਾਂਦਿਆ ਸੀ, ਉਹ ਵਿਚਾਰਾ ਡਿੱਗ ਪਿਆ ਵਿੱਚ ਤੇ ਉਹਦਾ ਐਕਸੀਡੈਂਟ ਹੋ ਗਿਆ, ਉਹ ਵਿੱਚ ਡਿੱਗ ਪਿਆ। ਆਪਣੇ ਕਾਗਜ਼ ਜੋ ਅਸੀਂ ਜਮ੍ਹਾਂ ਬੰਦੀਆਂ ਹੁਣ ਨਵੀਆਂ ਲਵਾਈਆਂ ਜੋ, ਤੇ ਸਾਡੀਆਂ ਜਮ੍ਹਾਂ ਬੰਦੀਆਂ ਵੇਖੋ, ਸਾਡਾ ਮਾਲਕੀ ਥਾਂ ਜੋ, ਅਸੀਂ ਆਪਣੇ ਮਾਲਕੀ ਥਾਂ 'ਚ ਮਿੱਟੀ ਪਾਉਂਦੇ ਜੋ, ਉੱਥੇ ਕੋਈ ਛੱਪੜ ਨਹੀਂ ਜੋ।
ਕਿਸੇ ਸਰਪੰਚ ਦਾ ਦੋਸ਼ ਨਹੀਂ ਹੈਗਾ ਭਾਜੀ ਇਹਦੇ ਵਿੱਚ। ਇਹ ਸਾਡਾ ਆਪਣਾ ਮੌਜੂਦਾ ਥਾਂ ਹੈ ਡੈਡੀ ਜੀ ਹੁਣਾਂ ਦਾ, ਉਹਨਾਂ ਦਾ ਵੇਖੋ ਜਮ੍ਹਾਂਬੰਦੀ ਦੇ ਰਿਕਾਰਡ ਹੈ ਸਾਰਾ, ਰਜਿਸਟਰੀ ਵਾਲਾ ਥਾਂ ਹੈ ਸਾਡੇ ਕੋਲ, ਪਲਾਟ ਕੱਟੇ ਜਿਹੜੇ ਉਹਨਾਂ ਵਿੱਚ ਅਸੀਂ ਮਿੱਟੀ ਪਾ ਰਹੇ ਹਾਂ। ਸਰਪੰਚ ਕਿਸੇ ਦਾ ਦੋਸ਼ ਨਹੀਂ ਹੈਗਾ, ਮੌਜੂਦਾ ਮੈਂਬਰ ਹੈਗੇ, ਵੱਖਰੀ ਗੱਲ ਹੈ। ਜਿਹੜਾ ਆਪਣਾ ਥਾਂ ਹੈ ਉਹ ਆਪਣਾ ਵਸਨੀਕ ਤੌਰ ਤੇ ਆਪਾਂ ਲੈ ਰਹੇ ਹਾਂ, ਬੱਚੀ ਪਿੰਡ ਦੇ ਵਸਨੀਕ ਹੋਣ ਦੇ ਨਾਲ।
ਤੇ ਬ
ਇਹ ਕਿੰਨਾ ਥਾਂ ਜਿਹੜਾ ਤੁਸੀਂ ਪ- ਜਿਹੜਾ ਤੁਹਾਡਾ ਉੱਥੇ ਆ?
ਸਾਡਾ ਦੋ ਕਨਾਲਾਂ ਛੇ ਮਰਲੇ ਸਾਡਾ, ਦੋ ਕਨਾਲਾਂ ਸੱਤ ਮਰਲੇ ਸਾਡਾ ਜੀ, ਤੇ ਕੁਝ ਕਨਾਲ ਇਹਨਾਂ ਵੀਰ ਹੋਣਾ ਦਾ, ਕੋਈ ਕਨਾਲ ਡੇਢ ਕਨਾਲ ਇਹਨਾਂ ਵੀਰ ਹੋਣਾ ਦਾ, ਦੋ ਕਨਾਲਾਂ ਥਾਂ। ਤੇ ਬਾਕੀ ਕੋਈ ਸਰਪੰਚ ਨੇ ਨਾ ਹੀ ਸਰਪੰਚ ਦੇ ਧਿਆਨ 'ਚ ਕੋਈ ਕੰਮ ਕੀਤਾ ਏ। ਅਸੀਂ ਆਪਣਾ ਥਾਂ ਆ, ਉਹ ਸਾਡੀ ਮਰਜ਼ੀ, ਅਸੀਂ ਜਦੋਂ ਮਰਜ਼ੀ ਆਪਣਾ ਵਾਹ ਸਕਦੇ ਹਾਂ, ਵਾਲ ਸਕਦੇ ਹਾਂ, ਮਿੱਟੀ ਪਾ ਸਕਦੇ ਹਾਂ, ਸਾਨੂੰ ਉਹ 'ਤੇ ਕੋਈ ਰੋਕ ਨਹੀਂ ਜੀ।
ਗੁਰਭੇਜ ਸਿੰਘ ਜੀ, ਸਾਬਕਾ ਸਰਪੰਚ ਗੁਰਭੇਜ ਸਿੰਘ।
ਹਾਂਜੀ। ਇਹ ਸਰ, ਇੱਕ ਜਿਹੜੇ ਤੁਹਾਡੇ ਤੇ ਦੋਸ਼ ਲੱਗ ਰਹੇ ਨੇ ਵੀ ਤੁਸੀਂ ਅਹ, ਜਿਹੜਾ ਕਬਜ਼ਾ ਕਰਾ ਰਹੇ ਜੇ ਤੇਜਵੀਰ ਹੋਣਾ ਨੂੰ ਜਾਂ ਦੂਜੀਆਂ ਪਾਰਟੀਆਂ ਨੂੰ, ਕੀ ਮਸਲਾ ਜੀ?
ਉਹਦੇ ਵੇਖੋ ਜੀ ਬੇਬੁਨਿਆਦ ਹੀ ਐਵੇਂ ਗਿਣ ਲਈਦਾ ਜੀ, ਅਹ ਲੋਕ ਆਖੀ ਜਾਣ ਜੋ ਮਰਜ਼ੀ ਕਰੀ ਜਾਣ, ਮੇਰਾ ਉਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਉਹਨਾਂ ਦਾ ਅਹ ਨੰਬਰੀ ਥਾਂ ਹੈ, ਉਹਨਾਂ ਨੇ ਮੈਨੂੰ ਵਿਖਾਇਆ ਆ, ਤੇ ਜੇ ਕਿਸੇ ਨੂੰ ਇਤਰਾਜ਼ ਹੈ ਤੇ ਉਹ ਵੀ ਵੇਖ ਲੈ। ਜੇ ਉਹਨਾਂ ਕਿਸੇ ਮਹਿਕਮੇ ਦੇ ਗਾੜੀ ਸ਼ਿਕਾਇਤ ਕੀਤੀ ਹੈ ਤਾਂ ਉਹ ਆਪੇ ਆਪਣਾ ਪੱਖ ਰੱਖ ਲੈਣਗੇ। ਜੇ ਉਹਨਾਂ ਦਾ ਨਾ ਹੋਊਗਾ ਤਾਂ ਫਿਰ ਬਿਲਕੁਲ ਨਹੀਂ ਮਿੱਟੀ ਪਊਗੀ।
ਦੇਖੋ ਜੀ, ਸਾਡੇ ਕੋਲ ਇੱਕ ਦਰਖਾਸਤ ਆਈ ਸੀ ਸ਼ਰਨਪਾਲ ਸਿੰਘ ਵੱਲੋਂ। ਉਹਦੇ 'ਚ ਪਿੰਡ ਬੱਚੀਵਿੰਡ ਦਾ ਕੋਈ ਛੱਪੜ ਦਾ ਰਕਬਾ ਵਾ, ਜਿਹਦੇ ਵਿੱਚ ਉਹ ਇਤਰਾਜ਼ ਜਤਾ ਰਹੇ ਵੀ ਦੂਸਰੀ ਧਿਰ ਹੈਗੀ ਹੈ ਇਹਦੇ ਵਿੱਚ ਸੁਖਵਿੰਦਰ ਸਿੰਘ ਵਗੈਰਾ, ਵੀ ਉਹ ਨਜਾਇਜ਼ ਕਬਜ਼ਾ ਕਰ ਰਹੇ ਆ ਜੀ।
ਹੂੰ ਹੂੰ
ਜਿੱਥੇ ਤੁਰੰਤ ਅਸੀਂ ਜਾ ਕੇ ਉਹਨੂੰ ਕੰਮ 'ਤੇ ਜਾ ਕੇ ਮੌਕਾ ਵੇਖਿਆ ਸੀਗਾ, ਦੋਵਾਂ ਧਿਰਾਂ ਨੂੰ ਬੁਲਾਇਆ ਸੀਗਾ, ਲੇਕਿਨ ਦੂਸਰੀ ਧਿਰ ਨੇ ਇਹ ਦਾਅਵਾ ਕੀਤਾ ਵਾ ਵੀ ਸਾਡੀ ਇਹ ਮਾਲਕੀ ਜਗ੍ਹਾ ਵਾ, ਔਰ ਕੁਛ ਉਹ ਮਾਲ ਵਿਭਾਗ ਦਾ ਰਿਕਾਰਡ ਵੀ ਪੇਸ਼ ਕੀਤਾ ਸੀਗਾ ਉਹਨਾਂ ਨੇ।
ਹੂੰ ਹੂੰ।
ਉਹਦੇ 'ਚ ਦੋਵਾਂ ਹਦਾਇਤਾਂ ਜਿਹੜੀ ਧਿਰਾਂ ਨੇ ਇਹਨਾਂ ਨੂੰ ਬਹਾਲ ਕੇ ਹੀ ਹਦਾਇਤ ਸਾਡੇ ਵੱਲੋਂ ਹੋਈ ਹੈ ਵੀ ਤੁਸੀਂ ਮਾਲ ਵਿਭਾਗ ਕੋਲ ਨਿਸ਼ਾਨਦੇਹੀ ਲੈ ਲਓ ਅਤੇ ਜਿਹਦਾ ਮਾਲਕੀ ਬਣਦੀ ਆ ਉਹ ਜਿਹੜੀ ਉੱਤੇ ਕਬਜ਼ਾ ਕਰ ਲਏਗਾ। ਉਹਨਾਂ ਚਿਰ ਫਿਲਹਾਲ ਜਿਹੜਾ ਵਾ ਰਕਬਾ ਜਿਉਂ ਦਾ ਤਿਉਂ ਰਹਿਣ ਦਿੱਤਾ ਜਾਏ।